Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਬੀਤੇ ਕੱਲ ਛੱਬੀ ਜਨਵਰੀ ਗਣਤੰਤਰ ਦਿਵਸ ਮੌਕੇ ਤੇ ਅੰਮ੍ਰਿਤਸਰ ਵਿਖੇ ਇੱਕ ਵਿਅਕਤੀ ਦੇ ਵੱਲੋਂ ਕੀਤਾ ਗਿਆ ਸੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੇ ਨਾਲ ਘਟਨਾਕ੍ਰਮ, ਜਿੱਥੇ ਕਿ ਇਹ ਘਟਨਾਕ੍ਰਮ ਨੂੰ ਲੈ ਕੇ ਦਲਿਤ ਭਾਈਚਾਰੇ ਤੇ ਐਸੀ ਭਾਈਚਾਰੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ, ਜਿੱਥੇ ਕਿ ਅੱਜ ਜ਼ਿਲ੍ਹਾ ਅੰਮ੍ਰਿਤਸਰ ਬੰਦ ਦੇਖਣ ਨੂੰ ਮਿਲਿਆ ਅਤੇ ਦਲਿਤ ਭਾਈਚਾਰੇ ਵੱਲੋਂ ਅਤੇ ਐਸੀ ਭਾਈਚਾਰੇ ਦੇ ਵੱਲੋਂ ਇੱਕ ਰੋਸ ਮਾਰਚ ਕੀਤਾ ਗਿਆ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਅੰਮ੍ਰਿਤਸਰ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਨਿਕੰਮਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਰਵਿੰਦ ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਦਲਿਤ ਭਾਈਚਾਰੇ ਦੇ, ਸਮੂਹ ਐਸਸੀ ਭਾਈਚਾਰੇ ਦੇ ਮਸੀਹਾ, ਉਹਨਾਂ ਦੇ ਉੱਤੇ ਕੱਲ ਛੱਬੀ ਜਨਵਰੀ ਸੰਵਿਧਾਨ ਦਿਵਸ ਵਾਲੇ ਮੌਕੇ ਤੇ ਉਹਨਾਂ ਦੇ ਉੱਤੇ ਹਥੌੜੇ ਮਾਰਨਾ, ਸਾਡੇ ਹਿਰਦਿਆਂ ਤੇ ਹਥੌੜੇ ਮਾਰਨਾ, ਸਾਡੀਆਂ ਭਾਵਨਾਵਾਂ ਤੇ ਹਥੌੜੇ ਮਾਰਨਾ, ਸਾਡੀ ਆਜ਼ਾਦੀ ਦੇ ਉੱਤੇ ਹਥੌੜੇ ਮਾਰਨਾ, ਸਾਡੇ ਬੋਲਣ ਦੇ ਅਧਿਕਾਰਾਂ ਦੇ ਉੱਤੇ ਹਥੌੜੇ ਮਾਰਨਾ, ਸਾਡੇ ਹਿਰਦੇ ਵਲੂੰਧਰੇ ਗਏ ਆ।
ਲਿਬਰਾ ਪਰਾ ਕਰਿਓ।
ਮੈਂ ਪੰਜਾਬ ਸਰਕਾਰ ਮੁਰਦਾਬਾਦ ਕਹਿੰਦਾ, ਨਲਾਇਕ ਮੁੱਖ ਮੰਤਰੀ, ਜਿਹਦੇ ਕਰਕੇ, ਕਿਉਂਕਿ ਹੈਰੀਟੇਜ ਦੇ ਅੰਦਰ ਪਰਿੰਦਾ ਪਰ ਨਹੀਂ ਮਾਰ ਸਕਦਾ, ਉੱਥੇ ਉਹ ਆਦਮੀ ਹਥੌੜਾ ਲੈ ਕੇ ਕਿੱਦਾਂ ਚਲਾ ਗਿਆ? ਉੱਥੇ ਚੱਪੇ ਚੱਪੇ ਤੇ ਪੁਲਿਸ ਲੱਗੀ ਹੁੰਦੀ ਆ, ਉਹਨਾਂ ਨੇ ਉਹਨਾਂ ਨੂੰ ਰੋਕਿਆ ਨਹੀਂ। ਇਹ ਪੰਜਾਬ ਸਰਕਾਰ ਦੀ ਵੱਡੀ ਨਲਾਇਕੀ ਹੈ।
ਉੱਤੇ ਕਰੋ।
ਇਹ ਦੇਸ਼ ਨੂੰ, ਇਹ ਪੰਜਾਬ ਨੂੰ ਅੱਗ 'ਚ ਝੋਕਣਾ ਚਾਹੁੰਦੇ ਆ। ਸ਼ਡਿਊਲ ਕਾਸਟ ਭਾਈਚਾਰੇ ਦੇ ਮਾਣ ਸਨਮਾਨ ਅਤੇ ਬਹੁਤ ਆਦਰਨੀय ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ, ਇੱਥੋਂ ਤੱਕ ਕਿ ਉਹਨਾਂ ਦੇ ਸੰਵਿਧਾਨ, ਜੋ ਉਹਨਾਂ ਦੀ ਪੁਸਤਕ, ਜੋ ਸੰਵਿਧਾਨ
ਮੈਨੂੰ ਕੀ ਪਤਾ, ਮੈਂ ਤੇ ਓਪਨ ਤੇ।